ਜਿਹੜੀਆਂ ਮਾਵਾਂ ਦੇ ਪੁੱਤ ਫੜ ਫੜ ਤੋਂ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਸਿੱਟੇ ਆ ਨਾ, ਨੇ ਉਹਨਾਂ ਮਾਵਾਂ ਦਾ ਦੁੱਖ ਸੀ। ਇਹ ਜਵਾਲਾਮੁਖੀ ਬਣਿਆ ਹੋਇਆ ਸੀ ਤੇ ਜਵਾਲਾਮੁਖੀ ਅੱਜ ਫਟਿਆ, ਜਿੱਥੇ ਤੁਹਾਡੇ ਜਿਹੜਾ ਤੁਹਾਡਾ ਮੰਤਰੀ ਸੀ, ਤੁਹਾਡਾ ਮੰਤਰੀ ਕਿਤੇ ਨੇੜੇ ਤੇ ਨਹੀਂ ਟਿਕ ਸਕਿਆ, ਤੁਹਾਡਾ ਮੰਤਰੀ ਚੌਥੇ ਨੰਬਰ ਤੇ ਆਇਆ। ਵਿਰਸਾ ਸਿੰਘ ਵਲਟੋਹਾ ਉਹ ਤਾਂ ਬੀਜੇਪੀ ਦਾ ਉਮੀਦਵਾਰ ਵੱਧ ਵੋਟਾਂ ਲੈ ਗਿਆ, ਤਾਂ ਵਿਰਸਾ ਸਿੰਘ ਵਲਟੋਹਾ ਨੂੰ ਉਹ ਚੀਜ਼ਾਂ ਲੈ ਕੇ ਬਹਿ ਗਈਆਂ। ਹਰ interview ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਬੋਲਦਾ ਜਿਹੜਾ ਉਹ ਨਜ਼ਰ ਆਇਆ। ਉਹਨਾਂ ਨੇ ਜਿਹੜੀਆਂ ਟੀਕਾ ਟਿੱਪਣੀਆਂ ਕੀਤੀਆਂ, ਉਹਨਾਂ ਨੇ ਜਿਹੜੇ ਨਿੱਜੀ ਅਟੈਕ ਕੀਤੇ, ਉਹ ਚੀਜ਼ਾਂ ਹੀ ਤਾਂ ਵਿਰਸਾ ਸਿੰਘ ਵਲਟੋਹਾ ਨੂੰ ਲੈ ਬੈਠੀਆਂ। ਸਾਰੀਆਂ ਪਾਰਟੀਆਂ ਲਗਭਗ ਖੂੰਜੇ ਲਾਤਾ। ਸਰਕਾਰ ਕਹਿੰਦੀ ਸੀ ਕਿ ਇਹਦੇ ਉੱਪਰ ਨੈਸ਼ਨਲ ਸਿਕਿਉਰਿਟੀ ਐਕਟ ਲੱਗੇ ਤੇ ਐਨਐਸਏ ਤਹਿਤ ਡਿਬਰੂਗੜ੍ਹ ਜੇਲ੍ਹਾਂ ਦੇ ਵਿੱਚ ਭੇਜਤਾ। ਭਾਵ ਜਿਹਨੂੰ ਪੰਜਾਬ ਸਰਕਾਰ ਨੇ ਨਕਾਰਿਆ, ਉਹਨੂੰ ਪੰਜਾਬ ਦੇ ਲੋਕਾਂ ਨੇ ਆਪਦੀ ਝੋਲੀ ਦੇ ਵਿੱਚ ਬਿਠਾ ਲਿਆ, ਪੰਜਾਬ ਦੇ ਲੋਕਾਂ ਨੇ ਉਹਨੂੰ ਆਪਣੀਆਂ ਵੋਟਾਂ ਦਿੱਤੀਆਂ। ਚੋਣਾਂ ਤੋਂ ਪਹਿਲਾਂ ਤੁਹਾਨੂੰ ਉਹ ਪੰਥ ਦੀ ਗੱਲ ਕਰਦਾ ਲੱਗਦਾ ਸੀ, ਚੋਣਾਂ ਤੋਂ ਪਹਿਲਾਂ ਤੁਹਾਨੂੰ ਅੰਮ੍ਰਿਤ ਛਕਾਉਂਦਾ ਲੱਗਦਾ ਸੀ। ਅੱਛਾ, ਹੁਣ ਵੋਟਾਂ ਆ ਗਈਆਂ ਤਾਂ ਉਹ ਮਾੜਾ ਹੋ ਗਿਆ, ਵੋਟਾਂ ਆ ਗਈਆਂ ਤਾਂ ਉਹਦੀ ਐਨਐਸਏ ਤੇ ਵੀ ਸਵਾਲ ਚੁੱਕਣ ਲੱਗ ਗਏ, ਵੋਟਾਂ ਆ ਗਈਆਂ ਤਾਂ ਉਹਦੀਆਂ ਗੱਲਾਂ ਤੇ ਵੀ ਤੁਸੀਂ ਸਵਾਲ ਚੁੱਕਣ ਲੱਗ ਗਏ। ਤਾਂ ਭਾਵ ਵੋਟਾਂ ਦੇਖ ਕੇ ਤੁਸੀਂ ਬਦਲੇ।
ਲੋਕ ਸਭਾ ਚੋਣਾਂ ਬਾਰੇ ਗੱਲਬਾਤ ਕਰਾਂਗੇ। ਪੰਜਾਬ 'ਚ ਜਿਹੜੇ ਵੱਖਰੇ ਤਰ੍ਹਾਂ ਦੇ ਨਤੀਜੇ ਸਾਹਮਣੇ ਆਏ ਹੈ, ਖਾਸ ਕਰਕੇ ਖਡੂਰ ਸਾਹਿਬ, ਇਹ ਤੀਜੀ ਸੀਟ ਹੈ ਜਿੱਥੇ ਬੜਤ ਮਿਲੀ ਹੈ ਆਜ਼ਾਦ ਉਮੀਦਵਾਰ ਨੂੰ। ਮੇਰੇ ਨਾਲ ਬਾਈ jass grewal ਨੇ। ਕਿਵੇਂ ਦੇਖਦੇ ਹੋ, ਇੱਕ ਆਜ਼ਾਦ ਉਮੀਦਵਾਰ ਸਾਰੀਆਂ ਪਾਰਟੀਆਂ ਨੂੰ ਇੱਕ ਹਿਸਾਬ ਦੀ ਖੂੰਜੇ ਹੀ ਲਾ ਰਿਹਾ ਹੈ?
ਹੂੰ ਜਿਵੇਂ ਤੁਸੀਂ ਗੱਲ ਕਰੀਏ ਕਿ ਇੱਕ ਉਮੀਦਵਾਰ ਸਾਰੀਆਂ ਪਾਰਟੀਆਂ ਨੂੰ ਲਗਭਗ ਖੂੰਜੇ ਲਾਤਾ, ਇਹ ਇੱਕ ਉਹ ਉਮੀਦਵਾਰ ਆ ਜਿਹਨੂੰ ਸਰਕਾਰ ਕਹਿੰਦੀ ਸੀ ਕਿ ਇਹਦੇ ਉੱਪਰ ਨੈਸ਼ਨਲ ਸਿਕਿਉਰਿਟੀ ਐਕਟ ਲੱਗੇ ਤੇ ਐਨਐਸਏ ਤਹਿਤ ਡਿਬਰੂਗੜ੍ਹ ਜੇਲ੍ਹਾਂ ਦੇ ਵਿੱਚ ਭੇਜਤਾ।
ਹੂੰ
ਭਾਵ ਜਿਹਨੂੰ ਪੰਜਾਬ ਸਰਕਾਰ ਨੇ ਨਕਾਰਿਆ, ਉਹਨੂੰ ਪੰਜਾਬ ਦੇ ਲੋਕਾਂ ਨੇ ਆਪਦੀ ਝੋਲੀ ਦੇ ਵਿੱਚ ਬਿਠਾ ਲਿਆ, ਪੰਜਾਬ ਦੇ ਲੋਕਾਂ ਨੇ ਉਹਨੂੰ ਆਪਣੀਆਂ ਵੋਟਾਂ ਦਿੱਤੀਆਂ। ਖਾਸ ਕਰ ਖਡੂਰ ਸਾਹਿਬ ਨੇ ਦੋ ਤਿੰਨ ਫੈਕਟਰ ਖਡੂਰ ਸਾਹਿਬ ਦੇ ਵਿੱਚ ਕੰਮ ਕਰਿਆ। ਪਹਿਲਾ ਫੈਕਟਰ ਇਹ ਕੰਮ ਕਰਿਆ ਕਿ ਜਿਸ ਤਰ੍ਹਾਂ ਦੇ ਨਾਲ ਪਿਛਲੀ ਵਾਰ ਬੀਬੀ ਖਾਲੜਾ ਖੜਦੇ ਨੇ, ਬੀਬੀ ਖਾਲੜਾ ਨੂੰ ਦੋ ਲੱਖ ਪਲੱਸ ਵੋਟ ਮਿਲਦੀ ਆ, ਤਾਂ ਉਹ ਵੀ ਕਿਤੇ ਨਾ ਕਿਤੇ ਇੱਕ ਲੋਕ ਸ਼ਾਇਦ ਮੰਨਦੇ ਸੀ ਆਪਣੇ ਆਪ ਤੇ ਕਿ ਮਿਹਣਾ ਅਸੀਂ ਬੀਬੀ ਖਾਲੜਾ ਨੂੰ ਕਿਉਂ ਨਹੀਂ ਜਿਤਾ ਸਕੇ।
ਹੂੰ ਹੂੰ ਹੂੰ
ਤਾਂ ਇਸ ਵਾਰੀ ਬੀਬੀ ਖਾਲੜਾ ਵੀ ਨਾਲ ਤੁਰੇ ਤੇ ਲੋਕ ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਉਹ ਨਾਲ ਤੁਰੇ, ਤਾਂ ਜਿਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿੱਤ ਜਿਹੜੀ ਆ ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਹੋਈ ਆ।
ਹੂੰ
ਇੱਕ ਗੱਲ, ਜਿਹੜਾ ਦੂਸਰਾ ਫੈਕਟਰ ਮੇਨ ਉਹ ਕੰਮ ਕਰਿਆ ਕਿ ਜਿਵੇਂ ਸ਼੍ਰੋਮਣੀ ਅਕਾਲੀ ਦਲ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਪਰ ਬੜੀ ਟੀਕਾ ਟਿੱਪਣੀਆਂ ਕੀਤੀਆਂ, ਸਖਤ ਟੀਕਾ ਟਿੱਪਣੀਆਂ ਕੀਤੀਆਂ, ਉਹ ਚੀਜ਼ਾਂ ਮੈਨੂੰ ਲੱਗਦਾ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਬਹਿ ਗਈਆਂ, ਜਾਂ ਇਹ ਕਹਿ ਲਾਂ ਕਿ ਵਿਰਸਾ ਸਿੰਘ ਵਲਟੋਹਾ ਨੂੰ ਲੈ ਕੇ ਬਹਿ ਗਈਆਂ, ਕਿਉਂਕਿ ਵਿਰਸਾ ਸਿੰਘ ਵਲਟੋਹਾ ਉਹ ਤਾਂ ਬੀਜੇਪੀ ਦਾ ਉਮੀਦਵਾਰ ਵੱਧ ਵੋਟਾਂ ਲੈ ਗਿਆ, ਤਾਂ ਵਿਰਸਾ ਸਿੰਘ ਵਲਟੋਹਾ ਨੂੰ ਉਹ ਚੀਜ਼ਾਂ ਲੈ ਕੇ ਬਹਿ ਗਈਆਂ ਜਿਹੜੀਆਂ ਸਿੱਧੀਆਂ ਟੀਕਾ ਟਿੱਪਣੀਆਂ ਕਰਦੇ ਸੀ।
ਸਖਤ ਹੂੰ ਹੂੰ ਬਿਲਕੁਲ। ਹੂੰ ਹੂੰ
ਜਦੋਂ ਉਹਦੇ ਉੱਪਰ ਐਨਐਸਏ ਲੱਗਦੀ ਆ, ਜੇਲ੍ਹਾਂ ਦੇ ਵਿੱਚ ਸੁੱਟਦੇ ਨੇ, ਉਹ ਤੁਸੀਂ ਉਹਦੇ ਹੱਕ ਦੀ ਗੱਲ ਕਰਦੇ ਹੋ, ਉਹਦੇ ਪੱਖ ਦੀ ਗੱਲ ਕਰਦੇ ਹੋ।
ਹੂੰ
ਅੱਛਾ, ਹੁਣ ਵੋਟਾਂ ਆ ਗਈਆਂ ਤਾਂ ਉਹ ਮਾੜਾ ਹੋ ਗਿਆ, ਵੋਟਾਂ ਆ ਗਈਆਂ ਤਾਂ ਉਹਦੀ ਐਨਐਸਏ ਤੇ ਵੀ ਸਵਾਲ ਚੁੱਕਣ ਲੱਗ ਗਏ, ਵੋਟਾਂ ਆ ਗਈਆਂ ਤਾਂ ਉਹਦੀਆਂ ਗੱਲਾਂ ਤੇ ਵੀ ਤੁਸੀਂ ਸਵਾਲ ਚੁੱਕਣ ਲੱਗ ਗਏ।
ਹੂੰ ਹੂੰ
ਤਾਂ ਭਾਵ ਵੋਟਾਂ ਦੇਖ ਕੇ ਤੁਸੀਂ ਬਦਲੇ ਹੋ ਕਿ ਵੋਟ ਚੋਣਾਂ ਤੋਂ ਪਹਿਲਾਂ ਤੁਹਾਨੂੰ ਉਹ ਸਹੀ ਲੱਗਦਾ ਸੀ, ਚੋਣਾਂ ਤੋਂ ਪਹਿਲਾਂ ਤੁਹਾਨੂੰ ਉਹ ਪੰਥ ਦੀ ਗੱਲ ਕਰਦਾ ਲੱਗਦਾ ਸੀ, ਚੋਣਾਂ ਤੋਂ ਪਹਿਲਾਂ ਤੁਹਾਨੂੰ ਅੰਮ੍ਰਿਤ ਛਕਾਉਂਦਾ ਲੱਗਦਾ ਸੀ, ਪਰ ਜਦੋਂ ਚੋਣਾਂ ਆਉਂਦੀਆਂ ਨੇ ਤੁਹਾਨੂੰ ਪਤਾ ਲੱਗਦਾ ਕਿ ਸਾਡੇ ਰਾਹ ਦਾ ਰੋੜਾ ਬਣਦਾ ਆ, ਤਾਂ ਝੱਟ ਝੱਟ ਉਹ ਤੇ ਟੀਕਾ ਟਿੱਪਣੀਆਂ ਕਰਨ ਜਿਹੜਾ ਹੈਗਾ ਉਹ ਲੱਗ ਜਾਂਦੇ ਹੋ।
ਹੂੰ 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 ਬਿਲਕੁਲ। ਹੂੰ ਹੂੰ ਹੂੰ
ਤਾਂ ਤੀਜਾ ਜਿਹੜਾ ਫੈਕਟਰ ਨੇ ਕੰਮ ਕੀਤਾ ਉਹ ਇਹ ਆ ਕਿ ਹਾਂ ਠੀਕ ਆ, ਮੰਨਦੇ ਆ ਕਿ ਚਲੋ ਠੀਕ ਆ, ਉਹ ਉਹਦਾ ਜ਼ੁਲਮ ਹੋ ਸਕਦਾ ਆ, ਜਿਸ ਤਰ੍ਹਾਂ ਦੇ ਨਾਲ ਥਾਣੇ ਦੇ ਵਿੱਚ ਜਾਣਾ, ਜੋ ਚੀਜ਼ ਦਾ ਜ਼ੁਲਮ ਹੋ ਸਕਦਾ, ਇਸ ਚੀਜ਼ ਤੋਂ ਇਨਕਾਰੀ ਨਹੀਂ ਆ।
ਹੂੰ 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 ਹੂੰ
ਪਰ ਕੀ ਵਾਕਿਆ ਦੇ ਵਿੱਚ ਉਸ ਜ਼ੁਲਮ ਦੇ ਲਈ N S A C, ਨੈਸ਼ਨਲ ਸਿਕਿਉਰਿਟੀ ਐਕਟ ਸੀ?
ਹੂੰ ਹੂੰ ਹੂੰ
ਸੱਚਮੁੱਚ ਇੱਥੇ ਉਹ ਗੈਂਗਸਟਰ ਖੁੱਲੇ ਫਿਰਦੇ ਆ ਜਿਹੜਾ ਸਿੱਧੀਆਂ ਗੋਲੀਆਂ ਮਰਵਾਉਂਦੇ ਆ, ਸਿੱਧੇ ਪੰਜਾਬ ਦੇ ਨੌਜਵਾਨਾਂ ਨੂੰ ਮਾਰਦੇ ਆ, ਸਿੱਧੇ ਜਿਹੜੀਆਂ ਹੈਗੀਆਂ ਇੰਟਰਵਿਊਆਂ ਕਰਦੇ ਆ, ਉਹ ਨੌਜਵਾਨ ਖੁੱਲੇ ਫਿਰਦੇ ਆ ਇੱਥੇ।
ਬਿਲਕੁਲ। ਹੂੰ ਬਿਲਕੁਲ। ਹੂੰ ਹੂੰ
ਉਹ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਫਿਰਦੇ ਆ, ਉਹ ਬਠਿੰਡੇ ਦੀਆਂ ਜੇਲ੍ਹਾਂ ਦੇ ਵਿੱਚ ਫਿਰਦੇ ਆ, ਉਹ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਹੀ ਨੇ।
ਹੂੰ ਬਿਲਕੁਲ। ਹੂੰ
ਕੀ ਐਨ ਐਸ ਏ ਉਹਨਾਂ ਤੇ ਨਹੀਂ ਲੱਗਣੀ ਚਾਹੀਦੀ?
ਹੂੰ
ਇੱਕ ਐਸਾ ਜ਼ੁਲਮ ਗਿਣਾ ਦਿਓ ਜਿਹੜਾ ਗੈਂਗਸਟਰਾਂ ਦੇ ਨਾਲ ਰਲਦਾ ਮਿਲਦਾ ਹੋਵੇ, ਇੱਕ ਐਸਾ ਜ਼ੁਲਮ ਗਿਣਾ ਦਿਓ ਜਿਹੜਾ ਨੈਸ਼ਨਲ ਸਿਕਿਉਰਿਟੀ, ਜਿਵੇਂ ਤੁਸੀਂ ਕਹਿੰਦੇ ਹੋ ਕਿ ਐਨ ਐਸ ਏ ਲੱਗਿਆ, ਨੈਸ਼ਨਲ ਸਿਕਿਉਰਿਟੀ ਐਕਟ, ਉਹਨੇ ਐਸੀ ਉਲੰਘਣਾ ਕੀਤੀ ਹੋਵੇ।
ਹੂੰ ਬਿਲਕੁਲ। ਹੂੰ ਹੂੰ
ਇਸ ਚੀਜ਼ ਤੋਂ ਅਸੀਂ ਇਨਕਾਰੀ ਨਹੀਂ ਕਰਦੇ ਕਿ ਉਹਨੂੰ ਉਸ ਦੇ ਕੰਮ ਦੀ, ਜੋ ਉਸ ਦਾ ਗੁਨਾਹ ਕੀਤਾ, ਉਹਦੀ ਬਣਦੀ ਸਜ਼ਾ ਨਹੀਂ ਮਿਲਣੀ ਚਾਹੀਦੀ ਸੀ, ਪਰ ਉਸ ਦੀ ਬਣਦੀ ਸਜ਼ਾ ਉਹਨੂੰ ਮਿਲ ਦਿੰਦੇ।
ਹੂੰ ਸਜ਼ਾ ਮਿਲੇ। ਹੂੰ ਹੂੰ
ਪਰ ਕੀ ਉਸ ਦੀ ਬਣਦੀ ਸਜ਼ਾ ਵਾਕਿਆ ਦੇ ਵਿੱਚ ਐਡੀ ਵੱਡੀ ਹੋਣੀ ਚਾਹੀਦੀ?
ਉਹਦੇ ਨਾਲ ਜਿਹੜੇ ਹੋਰ ਸਧਾਰਨ ਲੋਕ ਸੀ, ਨੌਜਵਾਨ ਸੀ, ਦਸ ਬਾਰਾਂ ਜਿੰਨੇ ਵੀ।
ਜੇ ਦਸ ਦਸ ਬਾਰਾਂ ਹਜ਼ਾਰ ਨੌਜਵਾਨ ਸੀ, ਉਹ ਤਾਂ ਤੁਹਾਨੂੰ ਪਤਾ ਡਿਬਰੂਗੜ੍ਹ ਭੇਜਤੇ, ਪਰ ਬਹੁਤੇ ਨੌਜਵਾਨ ਹਾਲੇ ਵੀ ਐਸੇ ਨੇ ਜਿਹੜੇ ਅੰਮ੍ਰਿਤਸਰ ਸਾਹਿਬ ਦੀਆਂ ਜੇਲ੍ਹਾਂ ਦੇ ਵਿੱਚ ਬੈਠੇ ਨੇ, ਹਾਲੇ ਵੀ ਉਸ ਵੇਲੇ ਦੇ ਫੜੇ ਹੋਏ ਨੇ।
ਹੂੰ ਹੂੰ ਭੇਜਤੇ। ਬਿਲਕੁਲ। ਹੂੰ
ਮਤਲਬ ਉਨ ਤਾਂ ਇਹ ਨਾ ਕੀ ਸੀ, ਉਹਨਾਂ ਮਾਵਾਂ ਦਾ ਦੁੱਖ ਸੀ, ਜਿਹੜੀਆਂ ਮਾਵਾਂ ਜਿਹੜੀਆਂ ਮਾਵਾਂ ਦੇ ਪੁੱਤ ਤੁਸੀਂ ਫੜ ਫੜ ਜੇਲ੍ਹਾਂ 'ਚ ਸਿੱਟੇ ਆ ਨਾ, ਇਹ ਉਹਨਾਂ ਮਾਵਾਂ ਦਾ ਦੁੱਖ ਸੀ।
ਹੂੰ ਹੂੰ ਹੂੰ
ਜਿਹੜੀਆਂ ਮਾਵਾਂ ਦੇ ਪੁੱਤ ਫੜ ਫੜ ਤੁਸੀਂ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਸਿੱਟੇ ਆ ਨਾ, ਇਹ ਉਹਨਾਂ ਮਾਵਾਂ ਦਾ ਦੁੱਖ ਸੀ।
ਬਿਲਕੁਲ।
ਇਹ ਜਵਾਲਾਮੁਖੀ ਬਣਿਆ ਹੋਇਆ ਸੀ ਤੇ ਜਵਾਲਾਮੁਖੀ ਅੱਜ ਫਟਿਆ, ਜਿੱਥੇ ਤੁਹਾਡੇ ਜਿਹੜਾ ਤੁਹਾਡਾ ਮੰਤਰੀ ਸੀ, ਤੁਹਾਡਾ ਮੰਤਰੀ ਕਿਤੇ ਨੇੜੇ ਤੇ ਨਹੀਂ ਟਿਕ ਸਕਿਆ, ਤੁਹਾਡਾ ਮੰਤਰੀ ਨੇੜੇ ਤੇ ਨਹੀਂ ਟਿਕਿਆ, ਤੁਹਾਡਾ ਮੰਤਰੀ ਚੌਥੇ ਨੰਬਰ ਤੇ ਆਇਆ।
ਹੂੰ ਬਿਲਕੁਲ। ਹੂੰ ਹੂੰ ਚੌਥੇ ਨੰਬਰ ਤੇ ਆਇਆ। ਹੂੰ
ਪਰ ਵੱਡੀ ਲਾਹਨਤ ਦੀ ਗੱਲ ਤਾਂ ਇੱਥੇ ਸ਼੍ਰੋਮਣੀ ਅਕਾਲੀ ਦਲ ਤੇ ਆ। ਜਿਸ ਹਿਸਾਬ ਦੇ ਨਾਲ ਤੁਸੀਂ ਟੀਕਾ ਟਿੱਪਣੀਆਂ ਕਰ ਰਹੇ ਹੋ, ਜਿਸ ਹਿਸਾਬ ਦੇ ਨਾਲ ਤੁਸੀਂ ਉਹਨੂੰ ਜੋ ਨਹੀਂ ਬੋਲਣਾ ਚਾਹੀਦਾ ਉਹ ਚੀਜ਼ਾਂ ਬੋਲ ਰਹੇ ਹੋ, ਤਾਂ ਉਹ ਉਹ ਚੀਜ਼ਾਂ ਮਤਲਬ ਮੈਨੂੰ ਲੱਗਦਾ ਗ੍ਰਾਫਟ ਵੱਲ, ਜੇਕਰ ਵਿਰਸਾ ਸਿੰਘ ਵਲਟੋਹਾ ਦੀ ਗੱਲ ਕਰਾਂ ਤਾਂ ਵਿਰਸਾ ਸਿੰਘ ਵਲਟੋਹਾ ਨੂੰ ਖੁਦ ਬ ਖੁਦ ਹੀ ਉਹ ਚੀਜ਼ਾਂ ਗ੍ਰਾਫਟ ਵੱਲ ਲੈ ਗਈਆਂ, ਕਿਉਂਕਿ ਇਸ ਤੋਂ ਪਹਿਲਾਂ ਵੀ ਬੀਬੀ ਖਾਲੜਾ ਦੇ ਖਿਲਾਫ ਇਹਨਾਂ ਨੇ ਬੀਬੀ ਜਗੀਰ ਕੌਰ ਖੜੀ ਕੀਤੀ ਸੀ, ਠੀਕ ਆ।
ਹੂੰ ਹੂੰ ਬਿਲਕੁਲ। ਹੂੰ ਖੜੀ ਕਰੀ
ਉਹ ਵੀ ਇੱਕ ਲੋਕਾਂ ਨੇ ਮਤਲਬ ਨਾਰਾਜ਼ਗੀ ਜਤਾਈ ਸੀ ਕਿ ਯਾਰ ਤੁਸੀਂ ਇੱਕ ਉਹ ਪਰਿਵਾਰ, ਸ਼ਹੀਦ ਪਰਿਵਾਰ, ਕੁਰਬਾਨੀ ਵਾਲਾ ਪਰਿਵਾਰ, ਉਹਦੇ ਖਿਲਾਫ ਖੜਾ ਕਰ ਰਹੇ ਹੋ।
ਕੁਰਬਾਨੀ ਵਾਲੇ ਪਰਿਵਾਰ।
ਦੂਸਰੇ ਪਾਸੇ ਭਾਈ Amritpal Singh ਨੇ, ਠੀਕ ਆ ਠੀਕ ਆ, ਤੇ ਇਹਨਾਂ ਦੇ ਖਿਲਾਫ ਵੀ ਜਦੋਂ ਵਿਰਸਾ ਸਿੰਘ ਵਲਟੋਹਾ ਨੂੰ ਖੜਾ ਕੀਤਾ ਜਾਂਦਾ ਤਾਂ ਉਸ ਤੋਂ ਬਾਅਦ ਵੀ ਫਿਰ ਨਾਰਾਜ਼ਗੀ ਜਿਹੜੇ ਜ਼ਰੂਰ ਜਤਾਈ ਜਾਂਦੀ ਹੈ।
ਹੂੰ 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 ਹੂੰ
ਪਰ ਐਤਕੀ ਮਤਲਬ ਇੱਕ ਤਰਫੇ ਹੋ ਕੇ ਲੋਕ ਜਿਹੜੇ ਆ ਭਾਈ Amritpal Singh ਦੇ ਹੱਕ ਦੇ ਵਿੱਚ ਜਿਹੜੇ ਆ ਭੁਗਤੇ ਆ। ਇੱਕ ਗੱਲ ਮੈਂ ਹੋਰ ਜ਼ਰੂਰ ਦੱਸ ਦੇਵਾਂ, ਜਿਹੜੀ ਇਹ ਸਿਆਸਤ ਆ ਨਾ, ਜਿਹੜੇ ਹੁਣ ਨਤੀਜੇ ਆਏ ਆ ਪੰਜਾਬ ਦੀ ਸਤਾਈ ਦੀ ਸਿਆਸਤ ਜਾਂ ਜਿਮਨੀ ਚੋਣ ਦੀ ਸਿਆਸਤ, ਪੰਜਾਬ ਦੀ ਆਉਣ ਵਾਲੀ ਸਿਆਸਤ ਕਿੱਦਾਂ ਦੀ ਹੋਊਗੀ, ਮੈਨੂੰ ਲੱਗਦਾ ਇਹ ਤੈਅ ਹੋਊਗਾ।
ਹੂੰ ਹੂੰ
ਜਿਸ ਤਰ੍ਹਾਂ ਦੇ ਨਾਲ ਐਤਕੀ ਝੁਕਾਓ ਜਿਹੜਾ ਹੈਗਾ ਸਿੱਖ ਵੋਟਰਾਂ ਦਾ ਜਿਹੜਾ ਉਹ ਰਿਹਾ, ਖਾਸ ਕਰ ਸਿੱਖ ਸੰਗਤ ਦਾ ਰਿਹਾ।
ਹੂੰ
ਬਹੁਤ ਇਹ ਵੀ ਕਹਿੰਦੇ ਸੀ ਕਿ ਭਾਈ ਨਹੀਂ ਜਿੱਤ ਸਕਦਾ ਜਿਹੜਾ ਵਿਰਸਾ ਵਿਰਸਾ ਸਿੰਘ ਸੌਰੀ ਭਾਈ Amritpal Singh ਉਹ ਨਹੀਂ ਜਿੱਤ ਸਕਦਾ, ਉਹ ਤਾਂ ਥੋੜ੍ਹੇ ਹਲਕਿਆਂ ਦੇ ਵਿੱਚ ਹਵਾ ਗਈ, ਜ਼ਿਆਦਾ ਹਲ ਜ਼ਿਆਦਾ ਹਲਕਿਆਂ ਦੇ ਵਿੱਚ ਹਵਾ ਨਹੀਂ ਹੈਗੀ, ਜਾਂ ਇਹ ਸੋਸ਼ਲ ਮੀਡੀਆ ਦੀ ਹਵਾ ਆ, ਗਰਾਊਂਡ ਦੀ ਹਵਾ ਨਹੀਂ ਹੈਗੀ।
ਹੂੰ ਬਿਲਕੁਲ। ਹੂੰ ਹੂੰ
ਤਾਂ ਮੈਨੂੰ ਲੱਗਦਾ ਉਹ ਸੋਸ਼ਲ ਮੀਡੀਆ ਦੀ ਹਵਾ, ਗਰਾਊਂਡ ਦੀ ਹਵਾ, ਸਾਰਾ ਪਰਦਾ ਜਿਹੜਾ ਉਹ ਚੁੱਕਿਆ ਗਿਆ ਤੇ ਸਿੱਧੇ ਰੂਪ ਦੇ ਵਿੱਚ ਭਾਈ Amritpal Singh ਨੂੰ ਲੋਕਾਂ ਨੇ ਜਿਤਾਇਆ। ਜਿਵੇਂ ਕਹਿੰਦੇ ਇੱਕ ਤਾਂ ਮਿਹਣਾ ਹੁੰਦਾ ਸੀ, ਉਹ ਵੀ ਲਾਤਾ, ਜਿਹੜਾ ਕਹਿੰਦੇ ਕਿ ਪੰਥ ਦਾ ਮਿਹਣਾ ਭਾਈ ਖੱਟਿਆ ਹੋਇਆ, ਕਿਤੇ ਨਾ ਕਿਤੇ ਲੋਕਾਂ ਨੇ ਉਹ ਵੀ ਲਾਇਆ। ਤੇ ਵੱਡੀ ਲੋਕਾਂ ਦੇ ਵਿੱਚ ਇਹ ਚੀਜ਼ ਦੀ ਨਿਰਾਸ਼ਾ ਸੀ, ਖਾਸ ਕਰ ਸੱਤਾ ਧਿਰ ਦੇ ਖਿਲਾਫ, ਕਿ ਭਾਈ ਜਿੱਡੇ ਵੱਡਾ ਤੁਸੀਂ ਉਹਨੂੰ ਸਜ਼ਾ ਉਸ ਨੌਜਵਾਨ ਨੂੰ ਦਿੱਤੀ ਆ, ਓਡੀ ਵੱਡੀ ਸਜ਼ਾ ਦਾ ਉਹ ਹੱਕਦਾਰ ਨਹੀਂ ਆ।
ਦਿੱਤੀ ਹੈ। ਹੂੰ
ਠੀਕ ਆ, ਜਿੰਨਾ ਗੁਨਾਹ ਕੀਤਾ ਓਨੀ ਸਜ਼ਾ ਦਿਓ।
ਅੱਛਾ, ਇੱਕ ਨੁਕਤਾ ਅਖੀਰ 'ਚ ਇਹ ਦੱਸਿਓ ਵੀ ਗੱਲ ਕਰਿਓ, ਜਿਵੇਂ ਹੁਣ ਅਕਾਲੀ ਦਲ ਬਾਦਲ, ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ, ਵਿਰਸਾ ਸਿੰਘ ਵਲਟੋਹਾ, ਉਹਨਾਂ ਨੇ ਆਪਣੀ ਪਾਰਟੀ ਦੇ ਕੰਮ ਕਰਾਉਣ ਗਿਣਾਉਣ ਦੇ ਵੀ ਭਾਈ ਖਡੂਰ ਸਾਹਿਬ ਵਾਸਤੇ ਸੀ ਇਹ ਕੀਤਾ, ਵੀ ਜਿਹੜੀ ਸਿਆਸਤ ਇੰਨੇ ਹਲਕੇ ਪੱਧਰ ਦੀ ਕਰੀ ਹੈ, ਕੀ ਇਹ ਸੋਭਦੀ ਹੈ? ਤੁਸੀਂ ਆਪਦੇ ਕੰਮ ਦੱਸੋ ਭਾਈ ਅਸੀਂ ਖਡੂਰ ਸਾਹਿਬ ਵਾਸਤੇ ਇਹ ਕੀਤਾ, ਜਿਹੜੇ ਨਿੱਜੀ ਹਮਲੇ ਕੀਤੇ, ਇਹ ਇਹਦਾ ਵੀ ਬਹੁਤ ਰਿਐਕਸ਼ਨ ਆਇਆ।
ਇਹ ਚੀਜ਼ਾਂ ਹੀ ਤਾਂ ਵਿਰਸਾ ਸਿੰਘ ਵਲਟੋਹਾ, ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਨੂੰ ਲੈ ਬੈਠੀਆਂ।
ਹੂੰ
ਆਪਦੇ ਕੰਮ ਗਿਣਾਉਣ ਆਪਦੇ ਕੰਮ ਗਿਣਾਉਣ ਤੋਂ ਇਲਾਵਾ, ਸੌਰੀ, ਆਪਦੇ ਕੰਮ ਨਾ ਗਿਣਾ ਕੇ ਉਹਨਾਂ ਨੇ ਜਿਹੜੀਆਂ ਟੀਕਾ ਟਿੱਪਣੀਆਂ ਕੀਤੀਆਂ, ਉਹਨਾਂ ਨੇ ਜਿਹੜੇ ਨਿੱਜੀ ਅਟੈਕ ਕੀਤੇ, ਉਹਨਾਂ ਨੇ ਜਿਹੜੀਆਂ ਉਹਦੇ ਬਾਰੇ ਗੱਲਾਂ ਬੋਲੀਆਂ, ਉਹਨੇ ਜਿਹੜੇ ਉਹਦੇ ਬਾਰੇ ਸ਼ਬਦ ਬੋਲੇ, ਉਹ ਚੀਜ਼ਾਂ ਹੀ ਤਾਂ ਵਿਰਸਾ ਸਿੰਘ ਵਲਟੋਹਾ ਨੂੰ ਲੈ ਬੈਠੀਆਂ।
ਹੂੰ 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 ਹੂੰ
ਹਰ interview ਹੁੰਦੀ ਸੀ, ਕਿਸੇ interview ਦੇ ਵਿੱਚ ਕੁਲਬੀਰ ਸਿੰਘ ਜੀਰਾ ਦੇ ਖਿਲਾਫ ਵਿਰਸਾ ਸਿੰਘ ਵਲਟੋਹਾ ਬੋਲਿਆ?
ਬਿਲਕੁਲ ਨਹੀਂ ਬੋਲੇ।
ਕਿਸੇ interview ਦੇ ਵਿੱਚ ਲਾਲਜੀਤ ਭੁੱਲਰ ਦੇ ਖਿਲਾਫ ਬੋਲਦਾ ਨਜ਼ਰ ਆਇਆ?
ਹੂੰ
ਕਿਸੇ interview ਦੇ ਵਿੱਚ ਬੀਜੇਪੀ ਦੇ ਖਿਲਾਫ ਬੋਲਦਾ ਨਜ਼ਰ ਆਇਆ?
ਹੂੰ
ਹਰ interview ਦੇ ਵਿੱਚ ਭਾਈ Amritpal Singh ਦੇ ਖਿਲਾਫ ਬੋਲਦਾ ਜਿਹੜਾ ਉਹ ਨਜ਼ਰ ਆਇਆ, ਠੀਕ ਹੈ ਨਾ?
ਹੂੰ ਹੂੰ
ਤਾਂ ਫਿਰ ਇਹ ਚੀਜ਼ਾਂ ਤਾਂ ਲੈ ਬੈਠੀਆਂ ਲੋਕ। ਠੀਕ ਹੈ, ਤੁਸੀਂ ਲੋਕਾਂ ਨੂੰ ਭਾਵੇਂ ਬੇਵਕੂਫ ਸਮਝਦੇ ਹੋਵੋ, ਪਰ ਲੋਕ ਬੇਵਕੂਫ ਨਹੀਂ, ਲੋਕ ਬਹੁਤ ਬੁੱਧੀ ਵਾਲੇ ਆ।
ਬਿਲਕੁਲ। ਹੂੰ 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 ਹੂੰ
ਨਾਲੇ ਇਹਨੂੰ ਤਾਂ ਕਹਿੰਦੀ ਮਤਦਾਨ ਆ ਜਨਾਬ, ਇਹ ਤਾਂ ਲੋਕ ਮਤਦਾਨ ਕਰਨ ਜਾਂਦੇ ਆ, ਤੇ ਫਿਰ ਲੋਕਾਂ ਨੇ ਆਪਦੀ ਮੱਤ ਜਿਹਨੂੰ ਦਾਨ ਕਰਨੀ ਸੀ ਉਹ ਕਰਤੀ। ਹਾਂ ਠੀਕ ਆ, ਅੱਗੇ ਉਹ ਕੀ ਕੰਮ ਕਰਦੇ ਨੇ ਪਾਰਲੀਮੈਂਟ ਦੇ ਜਾਂ ਕੀ ਸਵਾਲ ਉਠਾਉਂਦੇ ਨੇ, ਉਹ ਤਾਂ ਆਉਣ ਵਾਲਾ ਸਮਾਂ ਦੱਸੇ, ਉਹ ਅਗਲੀ ਗੱਲ ਦੱਸੇ।
ਹੂੰ।